ਭਾਰਤ ਪਾਕਿਸਤਾਨ ਦੀ ਲੜਾਈ ਦੇ ਵਿੱਚ ਕੌਣ ਜਿੱਤਿਆ ਤੇ ਕੌਣ ਹਾਰਿਆ? ਪਾਕਿਸਤਾਨ ਨੇ ਮਚਾਈ ਭਾਰਤ ਦੇ ਵਿੱਚ ਵੱਧ ਤਬਾਹੀ ਜਾਂ ਭਾਰਤ ਨੇ ਪਾਕਿਸਤਾਨ ਦਾ ਕੀਤਾ ਬਿਸਤਰਾ ਗੋਲ? ਦੋਹਾਂ ਦੇਸ਼ਾਂ ਦੇ ਵਿੱਚੋਂ ਕੌਣ ਨਿਕਲਿਆ ਵੱਧ ਸ਼ਕਤੀਸ਼ਾਲੀ, ਕਿਸ ਦੀ ਪਾਵਰ ਦੇ ਦੁਨੀਆ ਭਰ ਚ ਚਰਚੇ? ਜੀ ਹਾਂ, Daily Post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਭਾਰਤ ਪਾਕਿਸਤਾਨ ਦੀ ਲੜਾਈ ਦੇਖ ਕੇ ਹਰ ਕੋਈ ਡਰ ਜਾਂਦਾ ਹੈ, ਕੰਬ ਜਾਂਦਾ ਹੈ। ਅਗਰ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਬੁਖਲਾ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਭਾਰਤ ਨੇ ਕਾਰਵਾਈ ਕਰਕੇ ਦਿਖਾਈ, ਆਪਰੇਸ਼ਨ ਸਿੰਦੂਰ ਚਲਾਇਆ, ਪਹਿਲਗਾਮ ਦੇ ਵਿੱਚ ਮਾਰੇ ਗਏ ਸੈਲਾਨੀਆਂ ਦੀ ਮੌਤ ਦਾ ਬਦਲਾ ਲਿਆ। ਤਾਂ ਆਪਰੇਸ਼ਨ ਸਿੰਦੂਰ ਜਦੋਂ ਚੱਲਦਾ ਹੈ ਤਾਂ ਉੱਥੇ ਹੀ ਲਗਾਤਾਰ ਹਮਲੇ ਜਿਹੜੇ ਨੇ ਉਹ ਪਾਕਿਸਤਾਨ ਤੇ ਹੁੰਦੇ ਨੇ। ਪਾਕਿਸਤਾਨ ਦੇ ਸੱਤ ਸ਼ਹਿਰਾਂ ਦੇ ਵਿੱਚ ਨੌ ਅੱਤਵਾਦੀ ਟਿਕਾਣੇ, ਜਿੱਥੇ ਕਿ ਟੌਪ ਕਮਾਂਡਰਾਂ ਦੇ ਇਹ ਟਿਕਾਣੇ ਸੀ, ਜਿਨ੍ਹਾਂ ਤੇ ਭਾਰਤ ਨੇ ਹਮਲੇ ਕਰ ਦਿੱਤੇ, ਨਿਸਤੇ ਨਾਬੂਦ ਕਰਕੇ ਰੱਖ ਦਿੱਤਾ। ਤਾਂ ਪਾਕਿਸਤਾਨ ਬੌਖਲਾਹਟ ਦੇ ਵਿੱਚ ਆ ਜਾਂਦਾ ਹੈ ਤੇ ਉੱਥੇ ਹੀ ਟਰੰਪ ਦੇ ਵੱਲੋਂ, ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਸੀਜ਼ ਫਾਇਰ ਦਾ ਐਲਾਨ ਕਰਨਾ ਪੈ ਜਾਂਦਾ ਹੈ, ਕਿਉਂਕਿ ਤਲਖੀ ਟਕਰਾਅ ਕਾਫੀ ਜ਼ਿਆਦਾ ਵੱਧ ਗਿਆ ਸੀ, ਵਿਨਾਸ਼ ਦੀ ਤਰਫ ਜਿਹੜਾ ਚੱਲ ਗਿਆ ਸੀ। ਤਾਂ ਪਰ ਦੋਹਾਂ ਦੇਸ਼ਾਂ ਦੇ ਵਿੱਚੋਂ ਹੁਣ ਕੌਣ ਸ਼ਕਤੀਸ਼ਾਲੀ ਹੈ, ਕਿਸ ਦੀ ਪਾਵਰ ਦੇ ਦੁਨੀਆ ਭਰ 'ਚ ਚਰਚੇ ਹੋਏ ਨੇ? ਕੋਈ ਵੀ ਲੜਾਈ ਹੁੰਦੀ ਹੈ ਤਾਂ ਹਮੇਸ਼ਾ ਜਿੱਤ ਹਾਰ ਦਾ ਫੈਸਲਾ ਹੁੰਦਾ ਹੈ ਕਿ ਆਖਿਰਕਾਰ ਉਹ ਜਿੱਤਿਆ ਤੇ ਉਹ ਹਾਰਿਆ। ਪਰ ਭਾਰਤ ਪਾਕਿਸਤਾਨ ਦੀ ਲੜਾਈ ਦੇ ਵਿੱਚ ਕੌਣ ਜਿੱਤਿਆ ਤੇ ਕੌਣ ਹਾਰਿਆ, ਇਹ ਪੁਆਇੰਟ ਤੁਹਾਨੂੰ ਦੱਸਣਗੇ। ਅਗਰ ਗੱਲ ਕਰੀਏ ਤਾਂ ਨੌ ਅੱਤਵਾਦੀ ਸ਼ਿਵਰ ਜਿਹੜੇ ਨੇ, ਸਥਾਨ ਜਿਹੜੇ ਟਿਕਾਣੇ ਨਸ਼ਟ ਕਰ ਦਿੱਤੇ ਗਏ। ਭਾਰਤ ਨੇ ਪਾਕਿਸਤਾਨ ਤੇ ਪੀਓਕੇ ਦੇ ਵਿੱਚ ਨੌ ਟਿਕਾਣੇ ਜਿਹੜੇ ਨੇ ਉਹ ਨਸ਼ਟ ਕਰ ਦਿੱਤੇ, ਜਿਨ੍ਹਾਂ ਦਾ ਇਸਤੇਮਾਲ ਜਿਹੜਾ ਅੱਤਵਾਦੀਆਂ ਨੂੰ ਟ੍ਰੇਨਿੰਗ ਦੇਣ ਦੇ ਲਈ ਕੀਤਾ ਜਾ ਰਿਹਾ ਸੀ, ਜੰਮੂ ਕਸ਼ਮੀਰ ਦੇ ਵਿੱਚ ਭੇਜਣ ਦੇ ਲਈ ਲਾਂਚ ਪੈਡ ਦੇ ਰੂਪ ਦੇ ਵਿੱਚ ਕੀਤਾ ਜਾ ਰਿਹਾ ਸੀ। ਪਰ ਇਹ ਅੱਤਵਾਦੀ ਸ਼ਿਵਰ ਲਸ਼ਕਰ ਏ ਤੈਬਾ, ਜੈਸ਼ ਏ ਮੁਹੰਮਦ ਤੇ ਹਿਜ਼ਬੁਲ ਮੁਜਾਹਿਦੀਨ ਦੇ ਸੀ, ਜੋ ਇੱਕ ਤਰੀਕੇ ਦੇ ਨਾਲ ਕੰਬਣੀ ਪਾ ਦਿੰਦੇ ਨੇ। ਭਾਰਤ ਦੇ ਹਵਾਈ ਹਮਲਿਆਂ ਦੇ ਨਾਲ, ਏਅਰ ਸਟ੍ਰਾਈਕ ਦੇ ਨਾਲ ਬਿਲਕੁਲ ਹੀ ਤਬਾਹ ਕਰ ਦਿੱਤੇ ਜਾਂਦੇ ਨੇ। ਦੂਸਰੀ ਮੁੱਖ ਗੱਲ, ਪਾਕਿਸਤਾਨ ਦੀ ਮੁੱਖ ਭੂਮੀ ਤੱਕ ਕਾਰਵਾਈ ਕੀਤੀ ਜਾਂਦੀ ਹੈ। ਭਾਰਤੀ ਸੈਨਾ ਪਾਕਿਸਤਾਨ ਦੇ ਅੰਦਰ ਸੈਂਕੜੇ ਕਿਲੋਮੀਟਰ ਤੱਕ ਦੁਸ਼ਮਣ ਦੇਸ਼ ਦੇ ਅੰਦਰ ਘੁਸ ਕੇ ਇਹਨਾਂ ਨੂੰ ਮਾਰਦੀ ਹੈ। ਤਾਂ ਭਾਰਤੀ ਫੌਜ ਨੇ ਪਾਕਿਸਤਾਨ ਦੇ ਅੰਦਰ ਆਪਣੇ ਟੀਚਿਆਂ ਤੇ ਸਟੀਕ ਨਿਸ਼ਾਨਾ ਕੀਤਾ। ਪੰਜਾਬ ਸੂਬੇ ਦੇ ਵਿੱਚ ਵੀ ਹਮਲੇ ਹੋਏ, ਪਰ ਸਭ ਤੋਂ ਵੱਡਾ ਮੁੱਖ ਗੜ੍ਹ ਪਾਕਿਸਤਾਨੀ ਫੌਜ ਦਾ ਰਣਨੀਤਕ ਗੜ੍ਹ ਬਹਾਵਲਪੁਰ ਦੇ ਵਿੱਚ ਸੰਵੇਦਨਸ਼ੀਲ ਅੱਤਵਾਦੀ ਟਿਕਾਣਿਆਂ ਤੇ ਭਾਰਤੀ ਫੌਜ ਪਹੁੰਚ ਜਾਂਦੀ ਹੈ, ਜਿੱਥੇ ਅੱਜ ਤੱਕ ਅਮਰੀਕਾ ਨੇ ਵੀ ਡਰੋਨ ਭੇਜਣ ਦੀ ਹਿੰਮਤ ਨਹੀਂ ਕੀਤੀ। ਤਾਂ ਤੀਸਰਾ ਤੀਸਰੀ ਜਿਹੜੀ ਹੈ ਮੁੱਖ ਪੁਆਇੰਟ, ਪਾਕਿਸਤਾਨ ਦੀ ਕਮਜ਼ੋਰ ਹਵਾਈ ਰੱਖਿਆ ਪ੍ਰਣਾਲੀ ਦਾ ਪਰਦਾ ਫਾਸ਼ ਹੋਇਆ। ਤਾਂ ਭਾਰਤੀ ਫੌਜ ਨੇ ਪਾਕਿਸਤਾਨ ਦੇ ਹਵਾਈ ਰੱਖਿਆ ਗ੍ਰਿਡ ਨੂੰ ਸਫਲਤਾਪੂਰਵਕ ਬਾਈਪਾਸ ਜਾਂ ਜਾਮ ਕਰ ਦਿੱਤਾ। ਕੁੱਲ ਤੇਈ ਮਿੰਟਾਂ ਦੇ ਵਿੱਚ ਹਮਲਿਆਂ ਦੀ ਤੇਜ਼ ਸਟੀਕ ਪ੍ਰਕਿਰਤੀ ਨੇ ਪਾਕਿਸਤਾਨ ਦੇ ਹਵਾਈ ਰੱਖਿਆ ਪ੍ਰਣਾਲੀਆਂ ਦੇ ਵਿੱਚ ਕਮੀਆਂ ਨੂੰ ਉਜਾਗਰ ਕਰ ਦਿੱਤਾ। ਸਕੈਲਪ ਮਿਜ਼ਾਈਲਾਂ, ਹੈਮਰ ਬੰਬਾਂ ਦੇ ਨਾਲ ਲੈਸ ਭਾਰਤੀ ਰਾਫੇਲ ਜੈਟਾਂ ਨੇ ਤਕਨੀਕੀ ਰਣਨੀਤਿਕ ਉੱਤਮਤਾ ਦਾ ਪ੍ਰਦਰਸ਼ਨ ਕਰਦੇ ਹੋਏ ਬਿਨਾਂ ਕਿਸੇ ਨੁਕਸਾਨ ਦੇ ਮਿਸ਼ਨ ਨੂੰ ਪੂਰਾ ਕੀਤਾ। ਤਾਂ ਇਹ ਚੀਜ਼ ਦੱਸਦੀ ਹੈ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਕਮਜ਼ੋਰ ਸਿੱਧ ਹੋਇਆ ਇਸ ਲੜਾਈ ਦੇ ਵਿੱਚ। ਚੌਥਾ ਪੁਆਇੰਟ, ਤਣਾਅ ਪੈਦਾ ਕੀਤੇ ਬਿਨਾਂ ਨਿਸ਼ਾਨੇ ਨੂੰ ਸਹੀ ਢੰਗ ਦੇ ਨਾਲ ਮਾਰਿਆ। ਭਾਰਤ ਨੇ ਕਿਸੇ ਵੀ ਫੌਜੀ ਜਾਂ ਨਾਗਰਿਕ ਢਾਂਚੇ ਨੂੰ ਨਿਸ਼ਾਨਾ ਨਹੀਂ ਬਣਾਇਆ, ਸਿਰਫ ਅੱਤਵਾਦੀ ਟਿਕਾਣਿਆਂ, ਉਹਨਾਂ ਦੀਆਂ ਜਾਇਦਾਦਾਂ ਨੂੰ ਨਿਸ਼ਾਨਾ ਬਣਾਇਆ। ਭਾਰਤ ਨੇ ਆਪਣੇ ਜ਼ੀਰੋ ਟੋਲਰੈਂਸ ਸਿਧਾਂਤ ਦੀ ਪਾਲਣਾ ਕੀਤੀ, ਵਿਆਪਕ ਤਣਾਅ ਤੋਂ ਬਚਿਆ। ਪੰਜ ਵੱਡੇ ਅੱਤਵਾਦੀਆਂ ਨੂੰ ਖਤਮ ਕੀਤਾ ਗਿਆ। ਕਈ ਖੁੰਖਾਰ ਅੱਤਵਾਦੀ ਮਾਰੇ ਗਏ, ਜਿਨ੍ਹਾਂ ਦੇ ਵਿੱਚ ਭਾਰਤ ਦੀ ਮੋਸਟ ਵਾਂਟਡ ਸੂਚੀ ਦੇ ਵਿੱਚ ਨਾਮ ਇਹਨਾਂ ਦੇ ਸ਼ਾਮਲ ਸੀ। ਇੱਕੋ ਰਾਤ ਦੇ ਵਿੱਚ ਕਈ ਅੱਤਵਾਦੀ ਮੋਡਿਊਲਾਂ ਦੀ ਅਗਵਾਈ ਖਤਮ ਕਰ ਦਿੱਤੀ ਗਈ ਤੇ ਉੱਥੇ ਹੀ ਭਾਰਤੀ ਫੌਜ ਦੀਆਂ ਤਿੰਨੇ ਤਾਕਤਾਂ, ਭਾਰਤੀ ਡਿਫੈਂਸ ਸਿਸਟਮ ਦੀਆਂ ਤਾਕਤਾਂ, ਭਾਰਤੀ ਫੌਜ, ਜਲ ਸੈਨਾ, ਹਵਾਈ ਸੈਨਾ ਦਾ ਤਾਲਮੇਲ, ਹਮਲੇ ਜਿਹੜੇ ਇਹਨਾਂ ਦੇ ਤਾਲਮੇਲ ਦੇ ਨਾਲ ਕੀਤੇ ਗਏ, ਭਾਰਤ ਦੀ ਵੱਧ ਵੱਧਦੀ ਸਾਂਝੀ ਜੰਗੀ ਸਮਰੱਥਾ ਦਾ ਸਬੂਤ ਪੇਸ਼ ਕਰ ਦਿੱਤਾ। ਦੁਨੀਆ ਨੂੰ ਇੱਕ ਵੱਡਾ ਸੁਨੇਹਾ ਦਿੱਤਾ ਗਿਆ। ਭਾਰਤ ਨੇ ਦੁਨੀਆ ਨੂੰ ਇਹ ਕਹਿ ਦਿੱਤਾ ਕਿ ਲੋਕਾਂ ਦੀ ਰੱਖਿਆ ਦੇ ਲਈ ਹੁਣ ਇਜਾਜ਼ਤ ਦੀ ਭਾਰਤ ਉਡੀਕ ਨਹੀਂ ਕਰੇਗਾ। ਅੱਤਵਾਦ ਨੂੰ ਕਦੇ ਵੀ ਕਿਤੇ ਵੀ ਸਜ਼ਾ ਦਿੱਤੀ ਜਾਏਗੀ। ਇਸ ਕਾਰਵਾਈ ਨੇ ਦਿਖਾ ਦਿੱਤਾ ਕਿ ਅੱਤਵਾਦੀ ਤੇ ਉਹਨਾਂ ਦੇ ਆਕਾਵਾਂ ਦੇ ਕੋਲ ਲੁਕਣ ਦੇ ਲਈ ਹੁਣ ਕੋਈ ਵੀ ਜਗ੍ਹਾ ਨਹੀਂ ਹੈ। ਤਾਂ ਇਹ ਸੀ ਕੁਝ ਉਹ ਪੁਆਇੰਟ ਜਿਨ੍ਹਾਂ ਨੇ ਸਿੱਧ ਕਰ ਦਿੱਤਾ, ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਆਖਿਰਕਾਰ ਭਾਰਤ ਤੇ ਪਾਕਿਸਤਾਨ ਦੀ ਲੜਾਈ ਦੇ ਵਿੱਚ ਕੌਣ ਜਿੱਤਿਆ, ਕੌਣ ਵੱਧ ਸ਼ਕਤੀਸ਼ਾਲੀ ਸਾਬਤ ਹੋਇਆ, ਕਿਸ ਦੀ ਸਮਝਦਾਰੀ, ਕਿਸ ਦੀ ਸੂਝਵਾਨ ਹੋਣ ਦਾ ਪ੍ਰਤੀਕ ਜਿਹੜਾ ਇਹ ਪੁਆਇੰਟ ਤੁਹਾਨੂੰ ਦੱਸ ਦੇਣਗੇ। ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।